ਜਲੰਧਰ ਦੇ ਸ਼ਾਹਕੋਟ ਦੇ ਨਜ਼ਦੀਕ ਪਿੰਡ ਮੀਆਂਵਾਲ ਮੌਲਵੀਆਂ ਵਿਖੇ ਬੀਤੀ ਪੰਜ ਅਤੇ ਛੇ ਨਵੰਬਰ ਦੀ ਦਰਮਿਆਨੀ ਰਾਤ ਇੱਕ ਵਿਅਕਤੀ ਦੇ ਹੋਏ ਅੰਨ੍ਹੇ ਕਤਲ ਨੂੰ ਨਰਿੰਦਰ ਸਿੰਘ ਔਜਲਾ ਡੀਐਸਪੀ ਸ਼ਾਹਕੋਟ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਦੇ ਵੱਲੋਂ ਬਾਰਾਂ ਘੰਟਿਆਂ ਦੇ ਵਿੱਚ ਟਰੇਸ ਕਰਕੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪ੍ਰੈਸ ਵਾਰਤਾ ਦੇ ਦੌਰਾਨ ਜਾਣਕਾਰੀ ਦਿੰਦਿਆਂ ਨਰਿੰਦਰ ਸਿੰਘ ਡੀਐਸਪੀ ਸਬ ਡਿਵੀਜ਼ਨ ਸ਼ਾਹਕੋਟ ਨੇ ਦੱਸਿਆ ਕਿ ਮਿਤੀ ਛੇ ਨਵੰਬਰ ਦੋ ਹਜ਼ਾਰ ਤੇਈ ਨੂੰ ਸਵੇਰੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਮੀਆਂਵਾਲ ਮੌਲਵੀਆਂ ਵਿਖੇ ਇੱਕ ਵਿਅਕਤੀ ਸੂਰਜ ਕੁਮਾਰ ਉਰਫ ਜੌਨ ਪੁੱਤਰ ਰਮੇਸ਼ ਲਾਲ ਵਾਸੀ ਮੀਆਂਵਾਲ ਮੌਲਵੀਆਂ ਦਾ ਘਰ ਦੇ ਅੰਦਰ ਕਤਲ ਹੋ ਗਿਆ ਅਤੇ ਜਿਸ ਤੇ ਜਸਵਿੰਦਰ ਸਿੰਘ ਡੀਐਸਪੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ।
ਇਹ ਇੱਕ ਕੱਲ੍ਹ ਮਾਰਨਿੰਗ ਹੀ ਜਿਹੜੇ ਇੱਕ ਬੱਚਿਆਂ ਨੇ ਜਾ ਕੇ ਆਪਣੇ ਜਿੱਦਾਂ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਉੱਥੇ ਉਹਨਾਂ ਦਾ ਫਾਦਰ ਜਿਹੜਾ ਸੀਗਾ ਸੂਰਜ ਕੁਮਾਰ ਉਰਫ ਜੌਨ, ਜਿਹੜਾ ਉਹਦੀ ਉਹਦੇ ਰੂਮ ਦੇ ਵਿੱਚ ਹੀ ਜਿਹੜੇ ਸੋਫੇ ਦੇ ਉੱਤੇ ਉਹਦੀ ਜਿਹੜੀ ਡੈੱਡ ਬੋਡੀ ਪਈ ਸੀ, ਜਿਹਦੇ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ ਸੀ, ਬਲੱਡ ਕਾਫੀ ਡੁੱਲਿਆ ਹੋਇਆ ਸੀ। ਉਹਦੇ ਵੱਲੋਂ ਆਪਣੇ ਚਾਚਿਆਂ ਨੂੰ ਜਾਂ ਦੂਸਰਿਆਂ ਨੂੰ ਦੱਸਿਆ ਗਿਆ, ਜਿਸ ਤੋਂ ਬਾਅਦ ਦੇ ਵਿੱਚ ਐਸ ਐਚ ਓ ਸਾਹਿਬ, ਮੈਂ ਵੀ ਅਸੀਂ ਮੌਕੇ 'ਤੇ ਪਹੁੰਚੇ, ਜਾ ਕੇ ਜਿਹੜੀ ਆ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਅਤੇ ਉਹਦੇ 'ਚੋਂ ਉਹਦੀ ਜਿਹੜੀ ਪੰਜ ਛੇ ਦੀ ਰਾਤ ਨੂੰ ਜਿਹੜਾ ਆ ਉਹਦਾ ਉਹਦੇ ਤੇਜ਼ਧਾਰ ਹਥਿਆਰਾਂ ਨਾਲ ਸਿਰ ਵਿੱਚ ਅਤੇ ਹੋਰ ਸੱਟਾਂ ਮਾਰ ਕੇ ਜਿਹੜਾ ਉਹਦਾ ਕਤਲ ਕੀਤਾ ਗਿਆ ਸੀ, ਜਿਸ ਦੇ ਉੱਤੇ ਜਿਹੜਾ ਆ ਕਾਰਵਾਈ ਕਰਦਿਆਂ ਹੋਇਆਂ ਸਾਡੇ ਵੱਲੋਂ ਜਿਹੜਾ ਉਹਦੇ ਸੂਰਜ ਦੇ ਬ੍ਰਦਰ ਅਜੇ ਦੇ ਬਿਆਨਾਂ ਦੇ ਉੱਤੇ ਜਿਹੜੀ ਆ ਤਿੰਨ ਸੌ ਦੋ ਸੈਕਸ਼ਨ ਦੇ ਤਹਿਤ ਐਫ ਆਈ ਆਰ ਨੰਬਰ ਇੱਕ ਸੌ ਤਰਿਆਸੀ ਦਰਜ ਕੀਤੀ ਗਈ ਅਤੇ ਐਫ ਆਈ ਆਰ ਦਰਜ ਕਰਕੇ ਜਿਹੜੀ ਆ ਉਹਦੀ ਮੁੱਢਲੀ ਪੜਤਾਲ ਸਟਾਰਟ ਕੀਤੀ ਗਈ, ਜਿਹਦੇ ਵਿੱਚ ਕਾਫੀ ਐਂਗਲਸ ਦੇ ਉੱਤੇ ਅਲੱਗ-ਅਲੱਗ ਐਸ ਐਚ ਓ ਸਾਹਿਬ ਨੇ ਵੀ, ਸਾਰਿਆਂ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਅਤੇ ਜਿਹਦੇ ਵਿੱਚ ਕਿ ਇਹ ਬਲਾਈਂਡ ਮਰਡਰ ਸੀ, ਟੋਟਲੀ ਬਲਾਈਂਡ ਮਰਡਰ ਸੀ ਔਰ ਬਹੁਤ ਘੱਟ ਕਲੂ ਸੀਗੇ, ਜਿਹੜੇ ਫਸਟ ਕਲੂ ਵੀ ਕੋਈ ਵੀ ਉਹ ਜਿਹੜੇ ਕਲੀਅਰ ਨਹੀਂ ਸੀ ਹੋ ਪਾ ਰਹੇ। ਅਤੇ ਫਿਰ ਉਹਦੇ 'ਤੇ ਐਟ the and ਬਹੁਤ ਸਾਰੇ ਟੈਕਨੀਕਲ ਜਾਂ ਦੂਸਰੀਆਂ ਮਦਦ ਔਰ ਹਿਊਮਨ ਰਿਸੋਰਸਿਸ ਦੀ ਮਦਦ ਦੇ ਨਾਲ ਔਰ ਆਪਣੀ ਮਿਹਨਤ ਦੇ ਨਾਲ ਇਹਨੂੰ ਕਰੈਕ ਕੀਤਾ। ਇਹਦੇ 'ਚ ਕਰੈਕ ਕਰਕੇ ਇਹਨੂੰ ਕਤਲ ਕਰਨ ਵਾਲੇ ਜਿਹੜੇ ਉਹਦੀ ਕਤਲ ਕਰਨ ਵਾਲੇ ਜਿਹੜੇ ਚਾਰ ਬੰਦੇ ਸੀਗੇ, ਜਿਹਨਾਂ 'ਚੋਂ ਤਿੰਨ ਬੰਦੇ ਅਤੇ ਇੱਕ ਲੇਡੀਜ਼, ਉਹਨਾਂ ਨੂੰ ਨੋਮੀਨੇਟ ਕੀਤਾ। ਉਹਨਾਂ ਨੂੰ ਜਿਹੜਾ ਉਹਨਾਂ ਵਿੱਚੋਂ ਜਿਹੜਾ ਤਿੰਨਾਂ ਨੂੰ, ਅਮਨਦੀਪ ਅਮਨ ਉਹਦੀ ਜਿਹੜੀ ਵਾਈਫ ਸੀਗੀ ਮਰਨ ਵਾਲੇ ਦੀ, ਉਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਗੋਪੀ ਅਤੇ ਇੱਕ ਜੋਬਨ ਥਿੰਦ, ਇਹਨਾਂ ਤਿੰਨਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਅਤੇ ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹਰਜਿੰਦਰ ਜਿੰਦਰ ਜਿਹੜਾ ਹੈਗਾ, ਉਹ ਉਹਦੀ ਅਰੈਸਟ ਬਾਕੀ ਹੈਗੀ ਆ। So we will be arrest him very soon. So it's a blind murder which was solved within the twenty four hour, not within twenty four hour, that is in twelve hours. Twelve hour ਤੋਂ ਵੀ ਥੋੜ੍ਹੇ ਦੇ ਵਿੱਚ ਇਸ ਜਿਹੜੇ ਅੰਨੇ ਕਤਲ ਨੂੰ ਜਿਹੜਾ ਆ ਸਾਡੀ ਸ਼ਾਹਕੋਟ ਦੀ ਪੁਲਿਸ ਨੇ ਜਿਹੜਾ ਆ ਸੋਲਵ ਕੀਤਾ ਅਤੇ ਸੋਲਵ ਹੀ ਨਹੀਂ ਕੀਤਾ ਹੈਗਾ, ਸੋਲਵ ਕਰਕੇ ਜਿਹੜੇ ਜਿਨ੍ਹਾਂ ਨੇ ਉਹ ਕਲਪਰੇਟਸ ਜਿਹੜੇ ਸੀਗੇ ਇਹਦੇ ਇਸ ਇਹਦੇ ਇਸ ਕ੍ਰਾਈਮ ਦੇ ਜਿਹੜੇ ਆ, ਉਹਨਾਂ ਨੂੰ ਅਰੈਸਟ ਵੀ ਕੀਤਾ ਹੈਗਾ।
ਤੇ ਸਰ, ਇਹ ਪਤਾ ਲੱਗਾ ਕੀ ਮਾਮਲਾ ਸੀ, ਕਿਉਂ ਮਾਰਿਆ ਗਿਆ ਜੀ?
ਇਹਨੇ ਜਿਹੜੀ ਇਹਦੀ ਇਹ ਇਹ ਜਿਹੜਾ ਸੀਗਾ ਮੁੰਡਾ ਸੂਰਜਮਲ, ਇਹਦੀ ਆਪਣੀ ਵਾਈਫ ਦੇ ਨਾਲ ਅਣਬਣ ਸੀ। ਇਹਨੇ ਲਾਸਟ ਵੀ ਪਹਿਲਾਂ ਵੀ ਇੱਕ ਦੋ ਵਾਰੀ ਉਹਦੀ ਕੁੱਟਮਾਰ ਕੀਤੀ ਸੀ। ਹੁਣ ਵੀ ਉਨੱਤੀ ਤਰੀਕ ਨੂੰ ਉਹਨੂੰ ਇਹਨੇ ਅਹ, ਕੁੱਟ ਕੇ ਘਰੋਂ ਕੱਢ ਦਿੱਤਾ ਸੀ ਜਾਂ ਆਪ ਚਲੀ ਗਈ ਸੀ। ਉਹਦੇ ਜਿਹੜੇ ਰਿਲੇਸ਼ਨ ਸੀ ਗਾੜੀ ਇਸ ਮੁੰਡੇ ਗੁਰਪ੍ਰੀਤ ਗੋਪੀ ਨਾਲ, ਉਹਨੇ ਹੀ ਜਿਹੜਾ ਆ ਉਹ ਜਾਂ ਉਹ ਇਰੀਟੇਟਡ ਵੀ ਸੀ ਜਾਂ ਉਹ ਉਹਨਾਂ ਨਹੀਂ ਸੀ ਰਹਿਣਾ ਚਾਹੁੰਦੀ, ਜਾਂ ਉਹਦੇ ਬੱਚੇ ਵੀ ਸੀ ਤਿੰਨ ਹੈਗੇ, ਉਹਨੇ ਹੀ ਜਿਹੜੇ ਇਹਨਾਂ ਨੂੰ ਤਿਆਰ ਕੀਤਾ ਕਿ ਵੀ ਉਹ ਜਿਹੜੀ ਉਹ ਚਾਹੇ ਆਪਣੀ ਕੁੱਟ ਦਾ ਬਦਲਾ ਕਹਿ ਲਓ ਜਾਂ ਉਹ ਕਿਸੇ ਵੀ ਤਰੀਕੇ ਨਾਲ ਉਹ ਉਹ- ਉਹਨੇ ਇਹਨਾਂ ਨੂੰ ਨਾਲ ਲੈ ਕੇ, ਈਵਨ ਇਹ ਮੇਰੇ ਖਿਆਲ 'ਚ ਆਪਣੀ ਤਰ੍ਹਾਂ ਦਾ ਪੂਰੇ Punjab ਦੇ ਵਿੱਚ ਕੀ ਸ਼ਾਇਦ ਹਿੰਦੁਸਤਾਨ ਦੇ ਵਿੱਚ ਹੀ ਆਪਣੀ ਤਰ੍ਹਾਂ ਦਾ ਪਹਿਲਾ ਕੇਸ ਹੋਊਗਾ ਜਿਹਦੇ ਵਿੱਚ ਜਿਹੜੀ ਆ ਉਹ ਲੜਕੀ ਜਿਹੜੀ ਆ ਖੁਦ ਹਥਿਆਰ ਲੈ ਕੇ ਨਾਲ ਮਾਰਨ ਵਾਸਤੇ ਗਈ। ਅਦਰਵਾਈਜ਼ ਨਹੀਂ ਤੇ ਜੇ ਕੋਈ ਜ਼ਹਿਰ ਦੇ ਦਿੰਦੀ ਹੈ ਜਾਂ ਕਿਸੇ ਨੂੰ ਕਹਿ ਕੇ ਮਰਵਾ ਦਿੰਦੀ ਹੈ ਜਾਂ ਇੱਦਾਂ ਦੇ ਤਾਂ ਕੇਸਿਸ ਬਹੁਤ ਆਏ ਹੋਣਗੇ, but this was the first case in which totally filmy style she was going along with the other culprits, other accused. ਉਹਨਾਂ ਦੇ ਨਾਲ ਜਾ ਕੇ ਉਹਨੇ ਨਾਲ ਉਸ ਕਤਲ ਨੂੰ ਅੰਜਾਮ ਦਿੱਤਾ। ਪਰਸਨਲੀ ਵਿਜ਼ਿਟਡ there, ਨਾਲ ਉਹਨਾਂ ਦੇ ਗਈ, ਇੱਕੋ ਬਾਈਕ ਦੇ ਉੱਤੇ ਗਏ ਸਾਰੇ।
ਸਰ, ਜਿਸ ਤਰ੍ਹਾਂ ਇੱਕ ਤਾਂ ਉਹਦੇ ਲਈ ਗੱਲਬਾਤ ਸੀ ਇੱਕ ਜਿਹੜੀ ਉਹਦੀ ਵਾਈਫ ਦੇ ਨਾਲ, ਤੇ ਜਿਹੜੇ ਬਾਕੀ ਦੂਸਰੇ ਮੁੰਡੇ ਉਹਦੇ ਕਿ- ਕਿਹਦੇ ਰਿਲੇਸ਼ਨ ਵਿੱਚ ਸੀਗੇ?
ਹਾਂਜੀ। ਉਹ ਗੁਰਪ੍ਰੀਤ ਗੋਪੀ ਦੇ ਰਿਲੇਸ਼ਨ ਦੇ ਵਿੱਚ ਸੀ, ਉਹਦੇ ਜੇਲ੍ਹ ਦੇ ਵਿੱਚ ਉਹਦੇ ਨਾਲ ਰਹੇ ਸੀ ਅਤੇ ਉਹ ਇਸ ਕਰਕੇ ਉਹ ਉਹ ਜਿਹੜੇ ਇਹਨੇ ਤੋਂ ਨਹੀਂ ਗੁਰਪ੍ਰੀਤ ਗੋਪੀ ਨੂੰ ਕਿਹਾ, ਗੋਪੀ ਨੇ ਨਾਲ ਆਪਣੇ ਉਹ ਦੋ ਆਪਣੇ ਸਾਥੀਆਂ ਨੂੰ ਤਿਆਰ ਕੀਤਾ ਅਤੇ ਜਿਹੜੇ ਇਹਨਾਂ ਤਿੰਨਾਂ ਨੇ ਜਾ ਚਾਰਾਂ ਨੇ ਚਾਰੇ ਦੇ ਚਾਰਾਂ ਨੇ ਜਾ ਕੇ ਜਿਹੜਾ ਉਹਦੇ ਕਰਕੇ ਜਿਹੜਾ ਉਹਦਾ ਸਿਰ 'ਤੇ ਸੱਟਾਂ ਮਾਰ ਕੇ ਤੇਜ਼ਧਾਰ ਹਥਿਆਰਾਂ ਨਾਲ ਉਹਦਾ ਕਤਲ ਕਰ ਦਿੱਤਾ। ਬਟ ਕਰਕੇ ਤੋਂ ਉੱਥੋਂ ਬੜੇ ਸਕਸੈਸਫੁਲੀ ਇਹ ਉਸ ਪਿੰਡ ਦੇ ਵਿੱਚੋਂ ਨਿਕਲ ਗਏ ਸੀ। ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਸੀ ਇੱਦਾਂ ਦੇ ਬਾਰੇ ਵਿੱਚ।
ਕੋਈ ਸਰ ਹਥਿਆਰ ਬਰਾਮਦ ਹੋਏ ਜੀ ਜਿਹੜੇ ਇਹਨਾਂ ਜਿਹਨਾਂ ਨਾਲ?
ਹਾਂਜੀ, ਜਿਹੜਾ ਉਹ ਦਾਤਰ ਬਰਾਮਦ ਹੋ ਗਿਆ ਔਰ ਜਿਹੜਾ ਬਾਈਕ ਸੀਗਾ ਉਹ ਵੀ ਉਹ ਵੀ ਬਰਾਮਦ ਬਰਾਮਦ ਹੋ ਗਿਆ। ਹਾਂਜੀ।
ਤੇ ਇਹ ਜਿਹੜੇ ਫੜੇ ਹੈਗੇ, ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਪਿਛਲੀ ਬੈਕਗ੍ਰਾਉਂਡ ਕੋਈ?
ਹਾਂਜੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਇਹਨਾਂ ਦੀ। ਹਾਂ, ਇਹਨਾਂ ਦੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਬਾਕੀ ਦੇ ਦਿੰਦੇ।
ਹੂੰ। ਕਿਸ ਟਾਈਪ ਦਾ ਸੀਗਾ ਕ੍ਰਾਈਮ ਇਹਨਾਂ ਨੇ ਪਹਿਲਾਂ ਕੀਤਾ ਜੀ?
ਇਹ ਜਿਹੜੇ ਇਹਦੇ 'ਤੇ ਲੜਾਈ ਝਗੜੇ ਦੇ ਵੀ ਹੈਗੇ ਨੇ, ਉਹਨਾਂ ਦੇ ਸਨੈਚਿੰਗ ਸਨੂਚਿੰਗ ਦੇ ਮੁਕੱਦਮੇ ਹੈਗੇ ਨੇ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।